ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ Blogs 'ਚ। ਤੇ ਬਾਈ ਅੱਜ ਆਪਾਂ ਚੱਲੇ ਆ ਮੁਰਗੀਆਂ ਦੀ ਖੁਰਾਕ ਲੈਣ। ਇਹ ਆਂਡੇ ਦੇਣੋਂ ਬਾਈ ਬਹੁਤ ਜ਼ਿਆਦਾ ਘਟ ਗਈਆਂ ਆ। ਤੇ ਇੱਧਰ ਬੈਠੇ ਆਪਣੇ ਸਾਰੇ ਕਬੂਤਰ ਬਾਈ, ਕੁਝ ਕਬੂਤਰ ਆ ਬੈਠੇ ਇੱਧਰ। ਤੇ ਚੱਲਦੇ ਆ ਬਾਈ ਹੁਣ ਲੈਣ ਇਹਨਾਂ ਦੀ feed. ਤੇ feed ਤੋਂ ਬਿਨਾਂ ਅੰਡੇ ਨਹੀਂ ਬਹੁਤ ਘੱਟ ਦੇਣੇ ਆ। ਹੁਣ ਸਿਆਲ ਵੀ ਸ਼ੁਰੂ ਹੋ ਗਿਆ ਆ, ਤਾਂ ਕਰਕੇ ਬਾਈ ਇਹਨਾਂ ਨੂੰ feed ਹੁਣ ਪਾਉਣੀ ਪੈਣੀ ਆ। ਤੇ ਮਿੱਤਰੋ ਚੱਲਦੇ ਆ feed ਲੈਣ ਤੇ ਮਿਲਦੇ ਆ ਦੁਕਾਨ ਤੇ। ਬਣੇ ਰਹੋ Blogs ਦੇ ਨਾਲ, ਤੁਹਾਨੂੰ ਦੱਸਦੇ ਆ ਆਪਾਂ ਕਿਹੜੀ feed ਲੈ ਕੇ ਆਂਦੀ ਤੇ ਕਿੰਨਾ ਰੇਟ ਆ feed ਦਾ ਤੇ ਕਿੱਥੋਂ ਲੈ ਕੇ ਆਂਦੀ, ਸਾਰਾ ਦਿਖਾਵਾਂਗੇ ਬਾਈ ਤੁਹਾਨੂੰ। ਤੇ ਚਲੋ ਚੱਲਦੇ ਆ ਹੁਣ feed ਲੈਣ। ਲਓ ਮਿੱਤਰੋ, ਆਪਾਂ ਪਹੁੰਚ ਗਏ ਚੱਬੇਵਾਲ ਤੇ ਹੁਣ ਲੱਭਦੇ ਆ ਬਾਈ ਇੱਥੋਂ ਦੁਕਾਨ। ਤੇ ਦੁਕਾਨ ਕਿੱਥੇ ਆ ਉਹ ਲੱਭਦੇ ਆ, ਫੋਨ ਕਰਕੇ ਬੰਦੇ ਨੂੰ ਪੁੱਛਦੇ ਆ ਤੇ ਫਿਰ ਚੱਲਦੇ ਆ ਦੁਕਾਨ ਤੇ, ਦੇਖਦੇ ਆ ਰੇਟ ਤੇ feed ਕਿੱਦਾਂ ਮਿਲਦੀ ਆ ਤੇ ਤੁਹਾਨੂੰ ਦਿਖਾਉਣੇ ਆ। ਬਣੇ ਰਹੋ Blogs ਦੇ ਨਾਲ। ਲਓ ਮਿੱਤਰੋ, ਆਪਾਂ ਲੈ ਲਿਆ feed ਦਾ ਬੋਰਾ, ਨਾਮ ਇਹਦਾ ਬਾਈ ਲੇਅਰ ਆ, ਲੇਅਰ feed. ਤੇ ਹੁਣ ਚੱਲਦੇ ਆ ਇਹਨੂੰ ਲੈ ਕੇ ਤੇ ਮਿਲਦੇ ਆ ਤੁਹਾਨੂੰ ਘਰ ਜਾ ਕੇ। ਬਾਕੀ ਡਿਟੇਲ ਤੁਹਾਨੂੰ ਦੱਸਦੇ ਆ ਬਾਈ ਘਰ ਜਾ ਕੇ ਇਹਦੀ। ਤੇ ਬਾਈ ਚੱਬੇਵਾਲ 'ਚ ਦੁਕਾਨ ਆ ਇਹ, ਇਹ ਦੁਕਾਨ ਆ ਬਾਈ ਚੱਬੇਵਾਲ ਦੇ ਵਿੱਚ। ਉਧਰ ਚੱਬੇਵਾਲ ਸ਼ਹਿਰ ਆ ਜਾਂਦਾ ਬਾਈ। ਲਓ ਮਿੱਤਰੋ, ਬੋਰਾ ਲੈ ਕੇ ਆਪਾਂ ਤੁਰ ਪਏ ਹੁਣ ਪਿੰਡ ਵੱਲ ਨੂੰ। ਤੇ ਹੁਣ ਚੱਲਦੇ ਆ ਬਾਈ, ਰਸਤੇ ਦੇ ਵਿੱਚ ਆ ਤੇ ਪਿੰਡ ਪਹੁੰਚ ਜਾਣਾ ਆਪਾਂ, ਪੰਦਰਾਂ ਵੀਹ ਮਿੰਟ ਦਾ ਰਸਤਾ ਆ ਆਪਣਾ। ਤੇ ਫਿਰ ਜਾ ਕੇ ਬਾਈ ਤੁਹਾਨੂੰ ਦਿਖਾਉਣੇ ਆ ਵੀ ਇਹ ਬੋਰੇ ਦਾ ਕੀ ਰਿਜ਼ਲਟ ਆ ਤੇ ਕੀ ਹਿਸਾਬ ਕਿਤਾਬ ਆ ਬਾਈ ਇਹ ਬੋਰੇ ਦਾ ਤੇ ਕਿੰਨੇ ਦਾ ਮਿਲਿਆ, ਕੀ ਰੇਟ ਆ, ਸਾਰਾ ਦੱਸਾਂਗੇ ਬਾਈ ਤੁਹਾਨੂੰ ਪਿੰਡ ਜਾ ਕੇ। ਤੇ ਨਾਲੇ ਤੁਹਾਨੂੰ feed ਦਿਖਾਉਣੇ ਆ ਲੇਅਰ, ਤੇ ਨਾਲੇ ਇਹਦਾ ਬਾਈ ਪਾ ਕੇ ਰਿਜ਼ਲਟ ਵੀ ਦਿਖਾਵਾਂਗੇ ਤੁਹਾਨੂੰ। ਬਣੇ ਰਹੋ Blogs ਦੇ ਨਾਲ। ਆਪਾਂ ਦਸ ਪੰਦਰਾਂ ਦਿਨ ਪਾ ਕੇ ਬਾਈ ਤੁਹਾਨੂੰ ਰਿਜ਼ਲਟ ਦੱਸਾਂਗੇ ਕੀ ਰਿਜ਼ਲਟ ਨਿਕਲਿਆ ਇਸ feed ਦਾ। ਤੇ ਚਲੋ ਚੱਲਦੇ ਆਂ ਬਾਈ ਹੁਣ ਪਿੰਡ ਨੂੰ। ਹਾਂਜੀ ਲਓ ਮਿੱਤਰੋ, feed ਲੈ ਕੇ ਆ ਗਿਆ ਆਪਾਂ ਘਰ। ਤੇ ਇਹ feed ਦਾ ਨਾਮ ਬਾਈ ਲੇਅਰ ਆ। ਇਹ ਬਾਈ ਲੇਅਰ ਫੇਸ ਗੋਲਡ ਦੀ feed ਆ ਬਾਈ। ਤੇ ਆਹ ਬਾਈ Murgi ਬਣੀ ਆ ਤੇ ਵਿੱਚੋਂ ਵੀ ਤੁਹਾਨੂੰ ਦਿਖਾ ਦਿੰਦਾ ਆ, ਐਦਾਂ ਦੀ feed ਆ ਬਾਈ ਇਹ ਵਿੱਚੋਂ ਦੇਖ ਲਓ। ਤੇ ਬਾਈ ਇਹ ਮਿਲੀ ਆ ਆਪਾਂ ਨੂੰ ਪੰਦਰਾਂ ਸੌ ਦਾ ਬੋਰਾ। ਇਹਦਾ ਬਾਈ ਭਾਰ ਹੁੰਦਾ ਪੰਜਾਹ ਕਿੱਲੋ। ਤੇ ਬਾਕੀ ਬਾਈ ਕਿਤੇ ਕਿਤੇ ਸੋਲਾਂ ਸੌ ਦਾ ਬੋਰਾ, ਕਿਤੇ ਸਤਾਰਾਂ ਸੌ ਦਾ ਬੋਰਾ। ਤੇ ਆਪਾਂ ਨੂੰ ਬਾਈ ਇਹ ਪੰਦਰਾਂ ਸੌ ਦਾ ਬੋਰਾ ਮਿਲਿਆ ਆ। ਤੇ ਹੁਣ ਦੇਖਦੇ ਆ ਮੁਰਗੀਆਂ ਨੂੰ ਪਾ ਕੇ ਕੀ ਰਿਜ਼ਲਟ ਨਿਕਲਦਾ। ਤੇ ਥੋੜੀ feed ਬਾਈ ਮੈਂ ਕੱਢ ਲਈ ਇੱਧਰ, ਆਹ ਕੱਢ ਲਈ ਬਾਈ ਥੋੜੀ feed, ਥੋੜਾ ਵਿੱਚ ਦਲੀਆ ਰਲਾਇਆ ਆਪਾਂ ਕਣਕ ਦਾ। ਤੇ ਹੁਣ ਪਾਉਣੇ ਆ ਮੁਰਗੀਆਂ ਨੂੰ ਤੇ ਦੇਖਦੇ ਆ ਕੀ ਮਿਲਦਾ ਰਿਜ਼ਲਟ। ਤੇ ਬਾਈ ਜੇ ਤੁਸੀਂ ਵੀ feed ਲੈ ਕੇ ਆਉਣੀ ਤਾਂ ਇਹ ਲਿਆਇਓ ਬਾਈ, ਇਹ ਫੇਸ ਗੋਲਡ ਦੀ feed ਆ, ਲੇਅਰ ਨਾਮ ਆ ਬਾਈ ਇਹਦਾ। ਇਹ ਪੰਦਰਾਂ ਸੌ ਦਾ ਬੋਰਾ ਮਿਲਿਆ ਬਾਈ ਆਪਾਂ ਨੂੰ ਚੱਬੇਵਾਲ ਤੋਂ। ਚੱਬੇਵਾਲ ਹੁਸ਼ਿਆਰਪੁਰ ਦੇ ਰਾਹ ਦੇ ਵਿੱਚ ਪੈ ਜਾਂਦਾ ਬਾਈ ਅੱਧ ਦੇ ਵਿੱਚ, ਤੇ ਉੱਥੋਂ ਲਿਆਂਦੀ ਬਾਈ ਆਪਾਂ feed. ਤੇ ਬਾਕੀ ਬਾਈ ਹੁਣ ਪਾਉਣੇ ਮੁਰਗੀਆਂ ਨੂੰ ਤੇ ਚੱਲਦੇ ਆ ਬਾਹਰ ਸੈਟਅਪ ਦੇ ਅੰਦਰ। ਲਓ ਮਿੱਤਰੋ, feed ਆਪਾਂ ਮੁਰਗੀਆਂ ਨੂੰ ਪਾ ਦਿੱਤੀ ਹੈ, ਲੱਗ ਪਈਆਂ ਖਾਣ ਖੁਸ਼ ਹੋ ਕੇ। ਤੇ ਬਾਈ ਆਪਾਂ ਦਸ ਪੰਦਰਾਂ ਦਿਨ feed ਪਾ ਕੇ ਦੇਖਣੀ ਹੈ, ਜਿਹੜੀ Murgi ਆਂਡਾ ਦਊਗੀ ਉਹ ਰੱਖ ਲੈਣੀ ਆ, ਤੇ ਜਿਹੜੀ ਬਾਈ Murgi ਆਪਣੀ ਆਂਡਾ ਨਹੀਂ ਦਊਗੀ ਉਹ ਆਪਾਂ ਸੇਲ ਕਰਕੇ ਉਹਦੇ ਪੈਸਿਆਂ 'ਚ ਨਵੀਂ Murgi ਲੈ ਆਣੀ ਆ। ਤੇ ਲੇਅਰ feed ਆਪਾਂ ਬਾਈ ਪਾ ਦਿੱਤੀ ਅੱਜ ਇਹਨਾਂ ਨੂੰ, ਆਹ ਦੇਖ ਲਓ ਬਾਈ ਸਾਹਮਣੇ।
ਤੇ ਬਾਈ ਇਹ ਲੱਗ ਪਈਆਂ ਸਾਰੀਆਂ ਖਾਣ ਹੁਣ ਖੁਸ਼ ਹੋ ਕੇ। ਤੇ ਬਾਕੀ ਬਾਈ ਹੁਣ Vlog ਦੀ ਕਰਦੇ ਆ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ Vlog ਦੇ ਵਿੱਚ। ਧੰਨਵਾਦ ਜੀ।